ਮੈਂ ਤੁਹਾਨੂੰ ਪ੍ਰੈਸ ਮੀਡੀਆ ਨੂੰ ਤੇ ਆਪਣੇ ਜਿਹੜੇ ਭਰਾ ਆਪਣੇ ਜੁੜੇ ਆ ਸਾਰੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਵੀਰੇ ਦੱਸਣ ਦੀ ਲੋੜ ਹੈ ਨਹੀਂ ਵੈਸੇ, ਜਿਹੜਾ ਇਹ ਮੀਡੀਆ ਸਭ ਤੋਂ ਵੱਡਾ ਜਿਹੜਾ ਮੀਡੀਆ ਵਾ, ਇਹੀ ਹਰੇਕ ਦੇ ਸੁੱਖ ਦੁੱਖ 'ਚ, ਹਰੇਕ ਦੇ ਸੁੱਖ ਦੁੱਖ 'ਚ ਪਹਿਲਾਂ ਪਹੁੰਚਦੇ ਆ। ਬਾਕੀ ਸਾਡੇ ਜਿਹੜਾ ਜਿੰਦੀ ਵੀਰ ਆ ਸਾਹਨੇਵਾਲ ਤੋਂ, ਇਹ ਤੁਹਾਨੂੰ ਪਤਾ ਹੀ ਹੈ, ਇਹ ਕਈ ਸਮੇਂ ਤੋਂ, ਲੰਬੇ ਸਮੇਂ ਤੋਂ ਸਮਾਜ ਸੇਵਾ ਕਰਦੇ ਆ ਰਹੇ ਆ। ਇਹ ਵੀਰੇ ਦਾ ਨੇਚਰ ਵੀ ਇੰਨਾ ਵਧੀਆ ਵਾ ਤੇ ਸਮਾਜ ਸੇਵਾ ਵੀ ਇੰਨੀ ਕਰਦੇ ਆ ਦੱਬ ਕੇ, ਜਦ ਕਿ ਇਹਨਾਂ ਨੂੰ ਕੋਈ ਕਿਸੇ ਨਾਲ ਲੈਣ ਦੇਣ ਨਹੀਂ ਹੈਗਾ। ਸਮਾਜ ਸੇਵਾ ਦੇ ਵਿੱਚ ਇਹ ਰੁਝਾਨ ਆਪਣਾ ਬਿਜੀ ਰੱਖਦੇ ਆ। ਤੇ ਜਿਹੜਾ ਵੀਰ ਆ ਅੱਜ ਸਾਡੇ ਜਿੰਦੀ ਵੀਰਾ ਚੌਥਾ ਬਲੱਡ ਕੈਂਪ ਜਿਹੜਾ ਲਾਇਆ ਹੋਇਆ ਵੀਰ ਨੇ, ਵੀਰ ਨੂੰ ਜਦੋਂ ਮਰਜ਼ੀ ਫੋਨ ਲਾ ਲਓ, ਰਾਤ ਬਰਾਤੇ ਜਦੋਂ ਮਰਜ਼ੀ, ਐਨੀ ਟਾਈਮ, ਜਿੱਥੇ ਮਰਜ਼ੀ ਲੁਧਿਆਣੇ ਵਿੱਚ ਵੀ ਬਲੱਡ ਦੀ ਲੋੜ ਆ, ਕਿਸੇ ਗਰੀਬ ਪਰਿਵਾਰ ਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਤਾਂ ਜਿੰਦੀ ਵੀਰ ਹਮੇਸ਼ਾ ਪਹਿਲ ਦੇ ਆਧਾਰ 'ਤੇ ਖੜ੍ਹਾ ਹੁੰਦਾ ਵਾ। ਤੇ ਇਹੀ ਕਾਰਨ ਆ ਜਿੰਦੀ ਵੀਰ ਦੇ ਨਾਲ ਯੂਥ ਇੰਨਾ ਜੁੜਿਆ ਹੋਇਆ, ਪਰਿਵਾਰ ਇੰਨੇ ਜੁੜੇ ਹੋਏ ਆ, ਕਿਉਂਕਿ ਵੀਰਾ ਕਿਸੇ ਨੂੰ ਨਾਂਹ ਨਹੀਂ ਕਰਦਾ। ਤਾਂ ਹੀ ਅਸੀਂ ਅੱਜ ਆਏ ਹਾਂ, ਅਸੀਂ ਆਪਣੇ ਭਰਾ ਦੇ ਨਿੱਕੇ ਨਿਮਾਣੇ ਦੇ ਪਹੁੰਚੇ ਇੱਥੇ, ਤੇ ਅਸੀਂ ਭਰਾ ਦਾ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਤਾਂ ਵੀਰ ਨਾਲ ਹਮੇਸ਼ਾ ਖੜ੍ਹੇ ਹਾਂ ਜੀ।
ਹਾਂਜੀ, ਕਿੰਨੇ ਅੱਜ ਯੂਥ ਜਿਹੜੇ ਪਾਰਟੀਸਪੇਟ ਕਰ ਰਹੇ ਤੁਹਾਡੇ ਨਾਲ ਇੱਥੇ ਪਹੁੰਚੇ?
ਕਾਫੀ ਹੈ ਜੀ, ਬਾਕੀ ਸਾਡੇ ਭਰਾ ਹੁਣ ਬੈਠੇ ਆ, ਉਹ ਵੀ ਦੇਣ ਜਾ ਰਹੇ ਬਲੱਡ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਜਿੰਦੀ ਭਾਜੀ ਸਾਡੇ ਇਸ ਹਲਕੇ ਦੀ, ਸਾਹਨੇਵਾਲ ਦੀ ਮਾਣ ਸ਼ਾਨ ਨੇ। ਅਸੀਂ ਇਹਨਾਂ ਨੂੰ ਅੱਜ ਨਹੀਂ, ਮੈਂ ਆਪਣੇ ਨਿੱਜੀ ਤੌਰ ਤੇ ਮੈਂ ਇਹਨਾਂ ਨੂੰ ਕਰੋਨਾ ਕਾਲ ਦੇ ਵਿੱਚ ਵੀ ਦੇਖਿਆ, ਜੋ ਕਿ ਇਹਨਾਂ ਨੇ ਇੱਕ ਮੇਰੇ ਸਾਹਮਣੇ ਜਿਹੜੇ ਬੰਦੇ ਨੂੰ ਡਾਕਟਰਾਂ ਨੇ ਕਹਿਤਾ ਸੀ ਵੀ ਇਹ ਬੰਦਾ ਨਹੀਂ ਬਚ ਸਕਦਾ, ਪਰ ਇਹ ਬੰਦੇ ਨੇ ਵੀ ਜਿੰਦ ਜਾਨ ਕਰਕੇ ਰਾਤ ਨੂੰ 2:30 ਵਜੇ ਅਸੀਂ ਦੋਨੋਂ ਜਣੇ ਗਏ, ਇਹਨਾਂ ਨੇ ਆਪਣੀ ਸਪੈਸ਼ਲ ਡਾਕਟਰ ਦੀ ਟੀਮ ਲਵਾ ਕੇ ਉਹ ਬੰਦੇ ਦਾ ਇਲਾਜ ਕਰਵਾਇਆ। ਤਾਂ ਜੋ ਇਹ ਜੋ ਕੈਂਪ ਲਾਉਂਦੇ ਆ, ਬਲੱਡ ਕੈਂਪ, ਇਹ ਚੌਥਾ ਕੈਂਪ ਹੈ। ਮੈਂ ਇਹਨਾਂ ਦਾ ਆਪਣੇ ਵੱਲੋਂ, ਮੈਂ ਆਪਣੇ ਮਹੱਲੇ ਵੱਲੋਂ ਮੈਂ ਇਹਨਾਂ ਦਾ ਰਿਣੀ ਆ ਔਰ ਧੰਨਵਾਦ ਕਰਦਾ ਵੀ ਇਹੋ ਜਿਹੇ ਮੇਰੇ ਵੀਰ ਜੁਝਾਰੂ ਵੀਰ ਇਹ ਆਪਣੇ ਸਮਾਜ ਵਾਸਤੇ ਕੰਮ ਕਰਦੇ ਰਹਿਣ, ਤਾਂ ਜੋ ਸਾਡਾ ਵੀ ਮਾਣ ਵਧੇ ਔਰ ਸਾਡੇ ਨੌਜਵਾਨ ਜਿੰਨੇ ਹੈਗੇ ਨਸ਼ਿਆਂ ਤੋਂ ਦੂਰ ਰਹਿ ਕੇ ਇਹ ਵੀਰ ਨਾਲ, ਜਿੰਦੀ ਭਾਜੀ ਨਾਲ, ਇਹੋ ਜਿਹੇ ਸਮਾਜ ਸੇਵੀ ਜਿਹੜੇ ਸਾਡੇ ਮੇਰੇ ਵੀਰ ਨੇ, ਇਹਨਾਂ ਨਾਲ ਜੁੜ ਕੇ ਅਸੀਂ ਸਾਰੇ ਆਪਣਾ ਆਪਣਾ ਪਾਰ ਉਤਾਰਾ ਕਰ ਸਕੀਏ, ਤਾਂ ਜੋ ਅਸੀਂ ਆਪਣੀ ਵਧੀਆ ਹੈਲਥ ਬਣਾ ਸਕੀਏ।
ਪਹਿਲਾਂ ਤਾਂ ਮੈਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਮੇਰੇ ਭਰਾ ਨੂੰ, ਜਿੰਦੀ ਨੂੰ, ਕਿਉਂਕਿ ਬਹੁਤ ਵੱਡਾ ਸਮਾਜ ਸੇਵੀ ਵੀ ਆ। ਅਕਸਰ ਹੀ ਜਿਹੜੇ ਲੋੜਵੰਦ ਲੋਕ ਨੇ, ਉਹਨਾਂ ਦੀ, ਦਬਲੇ ਕੁਚਲਿਆਂ ਦੀ ਹਮੇਸ਼ਾ ਮਦਦ ਕਰਨ ਨੂੰ ਤਿਆਰ ਬਰ ਤਿਆਰ ਰਹਿੰਦਾ ਵਾ। ਸੋ ਇਸ ਭਰਾ ਨੇ ਅੱਜ ਬਹੁਤ ਹੀ ਨੇਕ ਉਪਰਾਲਾ ਜੋ ਸਾਹਨੇਵਾਲ ਦੇ ਵਿੱਚ ਕੀਤਾ ਵਾ। ਇਹਨਾਂ ਨੇ ਸੰਸਥਾ ਬਣਾਈ ਹੋਈ ਹੈ, ਏਕ ਨੂਰ ਸੰਸਥਾ।
ਜੋ ਕਿ ਹਮੇਸ਼ਾ ਚਾਹੇ ਕੋਈ ਕਿਸੇ ਗਰੀਬ ਭੈਣ ਦਾ ਵਿਆਹ ਕਰਨਾ ਹੋਵੇ, ਚਾਹੇ ਕਿਸੇ ਲੋੜਵੰਦ ਦੀ ਕੋਈ ਫੀਸ ਭਰਨੀ ਹੋਵੇ, ਚਾਹੇ ਕਿਸੇ ਦਾ ਕੋਈ ਇਲਾਜ ਕਰਾਉਣਾ ਹੋਵੇ, ਹਰ ਟਾਈਮ ਜਿਹੜੀ ਪੂਰੀ ਸੰਸਥਾ ਜਿੰਦੀ ਵੀਰ ਦੀ ਉਹ ਹਮੇਸ਼ਾ ਲੋਕਾਂ ਲਈ ਤਤਪਰ ਰਹਿੰਦੀ ਹੈ। ਸੋ ਅੱਜ ਉਸੇ ਤਹਿਤ ਇਹਨਾਂ ਨੇ ਸਾਹਨੇਵਾਲ ਪ੍ਰਾਇਮਰੀ ਸਕੂਲ ਦੇ ਵਿੱਚ ਬਲੱਡ ਕੈਂਪ ਲਗਾਇਆ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਆ। ਮੈਂ ਸਮਝਦਾ ਵੀ ਰਕਤ ਦਾ ਦਾਨ, ਖੂਨ ਦਾ ਦਾਨ ਇਦੋਂ ਵੱਡਾ ਦੁਨੀਆ ਦੇ ਵਿੱਚ ਕੋਈ ਦਾਨ ਨਹੀਂ ਹੋ ਸਕਦਾ, ਕਿਉਂਕਿ ਤੁਹਾਡਾ ਦਿੱਤਾ ਹੋਇਆ ਖੂਨ ਇੱਕ ਲੋੜਵੰਦ ਦੀ ਜ਼ਿੰਦਗੀ ਬਚਾ ਸਕਦਾ। ਸੋ ਮੈਂ ਆਪਣੇ ਭਰਾ ਨੂੰ, ਜਤਿੰਦਰ ਜਿੰਦੀ ਨੂੰ, ਦੁਆਬਾ ਹਸਪੀਟਲ ਨੂੰ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕੈਂਪ ਲੱਗਿਆ, ਏਕਨੂਰ ਸੰਸਥਾ ਦੇ ਜਿੰਨੇ ਇਹਨਾਂ ਦੇ ਮੈਂਬਰ ਨੇ ਤੇ ਜਿੰਨੇ ਸਾਡੇ ਭਰਾ ਚੱਲ ਕੇ ਆਏ ਨੇ ਜਿਨ੍ਹਾਂ ਨੇ ਖੂਨ ਡੋਨੇਟ ਕੀਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਚੰਗੇ ਉਪਰਾਲੇ ਦੇ ਵਿੱਚ ਜਿਹੜੀ ਆ ਕੇ ਸ਼ਿਰਕਤ ਕੀਤੀ ਤੇ ਆਪਣਾ ਬਣਦਾ ਯੋਗਦਾਨ ਪਾਇਆ। ਸੋ ਮੇਰੇ ਵੱਲੋਂ ਜਿੰਦੀ ਵੀਰ ਨੂੰ ਮੁਬਾਰਕਾਂ ਤੇ ਮੈਂ ਅੱਗੇ ਤੋਂ ਵੀ ਆਸ ਕਰਦਾ ਵੀ ਸਾਡਾ ਭਰਾ ਇਦਾਂ ਦੇ ਜਿਹੜੇ ਨੇਕ ਕਾਰਜ ਨੇ ਵੱਧ ਚੜ੍ਹ ਕੇ ਅੱਗੇ ਤੋਂ ਵੀ ਇਹ ਕਰਦੇ ਰਹਿਣਗੇ।